ਹਾਂਜੀ ਦੋਸਤੋ, ਅੱਜ ਬਹੁਤ ਹੀ ਚੰਗੀ ਮਾਰਵਾੜੀ ਘੋੜੀ ਤੇ ਉੱਪਰੋਂ ਗੱਭਣ ਚੈੱਕ ਪਾਸ ਲਿਆਤੀ। ਮਾਰਕਾ ਵੀ ਪੂਰਾ ਗਹਿ ਗੱਡਵਾਂ ਹੀ ਆ, ਕਹਿਣ ਦਾ ਮਤਲਬ ਪੂਰਾ ਐਨ ਪਰਫੈਕਟ ਮਾਰਕਿੰਗ ਆ। ਨੈਕ ਦੀ ਪ੍ਰੋਫਾਈਲ ਦੇਖ ਲਓ, ਮਾਰਕਿੰਗ ਬਹੁਤ ਪਰਫੈਕਟ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ, ਬਸ ਤੁਸੀਂ ਦੋ ਕੁ ਮਿੰਟਾਂ ਦਾ ਟਾਈਮ ਕੱਢ ਲਿਓ ਤਾਂ ਕਿ ਜਿਹੜੀ ਪ੍ਰੋਪਰ ਵੀਡੀਓ ਤੁਹਾਨੂੰ ਸਾਰੀ ਡਿਟੇਲ ਦੇ ਨਾਲ ਪਤਾ ਚੱਲ ਜੇ। ਤੇ ਦੋਸਤੋ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ ਅੱਠ ਜਨਵਰੀ ਦੋ ਹਜ਼ਾਰ ਛੱਬੀ ਦੀ ਵੀਡੀਓ ਤੇ ਦੋਸਤੋ ਅੱਜ ਗੱਭਣ ਚੈੱਕ ਪਾਸ ਘੋੜੀ ਲਿਆਤੀ। ਵੀਡੀਓ ਨੂੰ ਪ੍ਰੋਪਰ ਦੇਖੋ ਤੇ ਜੇ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਕਮੈਂਟਾਂ 'ਚ ਜ਼ਰੂਰ ਦੱਸਿਓ ਘੋੜੀ ਕਿੱਦਾਂ ਦੀ ਲੱਗੀ ਤੇ ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੇ ਦੇਣੀ ਹੈ ਜੀ। ਤੇ ਮਿੱਤਰੋ, ਆਜੋ ਘੋੜੀ ਦੀ ਗੱਲ ਕਰਦੇ ਹਾਂ ਆਪਾਂ। ਰੰਗ ਦੇਖ ਲਿਆ ਦੋਸਤੋ, ਕਾਲਾ ਰੰਗ ਆ, ਮਾਰਵਾੜੀ ਘੋੜੀ ਆ, ਪੰਜ ਸਾਲ ਉਮਰ ਆ, ਗੱਭਣ ਚੈੱਕ ਪਾਸ ਆ। ਸਭ ਤੋਂ ਪਹਿਲਾਂ ਮਾਰਕਿੰਗ ਦੀ ਗੱਲ ਕਰੀਏ, ਬਹੁਤ ਸੋਹਣਾ ਬਰੀਕ ਬਲੇਜ ਆ ਬੱਚੀ ਦੇ ਘੋੜੀ ਦੇ ਮੱਥੇ, ਪਟਾ ਜਿਹਨੂੰ ਆਪਾਂ ਕਹਿ ਦਿੰਦੇ, ਮਗਰਲੇ ਦੋ ਪੈਰ ਚਿੱਟੇ ਆ। ਮਾਰਕਿੰਗ ਵੱਲੋਂ ਪੂਰੀ ਪਰਫੈਕਟ ਆ। ਸੇਮ ਮਾਰਕਿੰਗ ਮਿਲਣੀ ਬਹੁਤ ਔਖੀ ਹੋ ਜਾਂਦੀ ਹੈ ਦੋਸਤੋ। ਚਲੋ ਜੇ ਮਾਰਕਿੰਗ ਮਿਲ ਜੇ, ਇੰਨੀ ਸੋਹਣੀ ਨੈਕ ਪ੍ਰੋਫਾਈਲ ਨਹੀਂ ਮਿਲਦੀ। ਥੱਲਿਓਂ ਬਰੋਡ, ਉੱਪਰੋਂ ਪਤਲੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਣੀਆਂ ਬਹੁਤ ਪਤਲਾ ਤੇ ਖੜਨੀ ਬਾ ਕਮਾਲ ਆ। ਦੇਖੋ ਧੌਣ ਧੂਣ ਦਾ ਨੈਕ ਪ੍ਰੋਫਾਈਲ ਦੇਖੋ ਕਿੰਨੀ ਜ਼ਿਆਦਾ ਚੰਗੀ ਲੱਗੀ ਹੋਈ ਆ। ਤੇ ਬਾਕੀ ਕੰਨਾਂ ਕੁੰਨਾਂ ਦੀ ਵੀ ਸੁਨੱਖੀ ਹੈ, ਸਹੀ ਆਈਡੀਅਲ ਕੰਨ ਆ ਘੋੜੀ ਦਾ ਲੱਗਿਆ ਹੋਇਆ ਤੇ ਲੈਂਥ ਲੁੰਥ ਦੀ ਤਾਂ ਸੋਹਣੀ ਹੈਗੀ ਹੈਗੀ, ਨਾਲ ਪੇਟਲ ਆ। ਮੰਨ ਲਓ ਵੱਡਾ ਬੱਚਾ ਦਊ। ਪੰਜ ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਹੋ ਗਈ ਤੂਫਾਨ ਘੋੜੇ ਤੋਂ, ਬੁਰਜ ਢਿੱਲਵਾਂ ਵਾਲੇ ਤੋਂ। ਦੋਸਤੋ, ਤੂਫਾਨ ਆਫ ਆਪਣਾ ਬਠਿੰਡੇ ਵਾਲੇ ਅਲਵਕਸ ਘੋੜੇ ਦਾ, ਬਾਈ ਸੈਰੀ ਵਾਲੇ ਦਾ, ਤੇ ਉਹ ਆਪ ਗਾਂਹ ਦਰੋਣੇ ਦਾ, ਦੇਵਲੀ ਲਾਈਨ ਚੋਂ ਆ ਘੋੜਾ ਤੇ ਚੰਗੀ ਬਲੱਡ ਲਾਈਨ ਤੋਂ ਘੋੜੀ ਗੱਭਣ ਹੈ, ਚੈੱਕ ਪਾਸ। ਆਪਦੀ ਗੱਭਣ ਦੁਬਾਰਾ ਚੈੱਕ ਕਰਾਉਣੀ ਹੋਈ ਦੁਬਾਰਾ ਚੈੱਕ ਕਰਾ ਕੇ ਫੇਰ ਪੇਮੈਂਟ ਦਿਓ। ਬਾਲ ਭੌਰੀਆਂ ਦੀ ਸਾਫ਼ ਆ, ਦੇ ਮਨ ਲੱਗਿਆ ਹੋਇਆ, ਕੰਨ ਕੰਡੀਸ਼ਨ ਦੀ ਚੰਗੀ ਹੈ, ਖੜਨੀ ਖੁੜਨੀ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਜ਼ਿਆਦਾ ਚੰਗੀ ਘੋੜੀ, ਕਹਿਣ ਦਾ ਮਤਲਬ ਚੰਗੀ ਆ। ਬਾਕੀ ਨੰਬਰ ਥੱਲੇ ਦਿੱਤਾ, ਸਵਾਰੀ ਸੂਰੀ ਦੀ ਪਾਸ ਆ, ਫੋਨ ਲਾ ਲਿਓ। ਧੰਨਵਾਦ।